ਕਹਿੰਦਾ ਜਿਹਦੇ ਨਾਲ ਦਿਲ ਲਾਇਆ ਉਹ ਦਿੱਲੀ ਚਲੀ ਗਈ, ਜਿਹਨੂੰ ਪਿਆਰ ਕੀਤਾ ਉਹ ਇਟਲੀ ਚਲੀ ਗਈ। ਕਹਿੰਦਾ ਸਾਡੇ ਮਾੜੇ ਭਾਗ, ਜਦੋਂ ਮਰਨ ਵਾਸਤੇ ਕਰੰਟ ਨੂੰ ਹੱਥ ਲਾਇਆ ਤਾਂ ਬਿਜਲੀ ਚਲੀ ਗਈ। ਇੱਕ ਹੋਰ ਜੀ, ਕਹਿੰਦਾ ਮੱਥੇ ਚੋਂ ਖੂਨ ਸਿਰ ਤੇ ਰੇਤ, ਮੱਥੇ ਚੋਂ ਖੂਨ ਸਿਰ ਤੇ ਰੇਤ, ਸੋਹਣਿਆਂ ਨੇ ਫੁੱਲ ਮਾਰਿਆ ਗਮਲੇ ਸਮੇਤ। ਸੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਯਾਨੀ A Mera Punjab ਵਿੱਚ। ਜਿਨ੍ਹਾਂ ਨੇ ਵੀਰੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਦਿਓ। ਚੱਲਦੇ ਹਾਂ ਜੀ ਫਨੀ ਚੁਟਕਲੇ ਵੱਲ। ਕੀ ਹੋਇਆ ਜੀ, ਇੱਕ ਵਾਰ ਇੱਕ ਜੱਟ ਨੇ ਇੱਕ ਸੇਠ ਢਾਇਆ ਹੋਇਆ ਜੀ। ਦੇ ਜਿੱਥੇ ਮੁੱਕੀ ਪੈਂਦੀ ਆ ਪੈਣ ਦੇ, ਦੇ ਜਿੱਥੇ ਲੱਤ ਪੈਂਦੀ ਆ ਪੈਣ ਦੇ। ਜੱਟ ਨੇ ਜੀ ਸੇਠ ਦੀ ਧੂੜ ਭਰਾਈ ਪਈ। ਇੱਕ ਬੰਦਾ ਕੋਲ ਦੀ ਲੰਘਿਆ, ਉਹਨੇ ਦੇਖਿਆ ਵੀ ਜੱਟ ਤਾਂ ਸੇਠ ਨੂੰ ਢਾਈ ਬੈਠਾ। ਉਹ ਬੰਦਾ ਜੱਟ ਨੂੰ ਕਹਿੰਦਾ, ਉਹ ਕਹਿੰਦਾ ਮਿਲਖਾ ਸਿੰਘ ਕਿਉਂ ਤੂੰ ਸੇਠ ਨੂੰ ਕੁੱਟੀ ਜਾਂਦਾ, ਕੀ ਹੋ ਗਿਆ ਇਹ ਜਿਹਾ? ਜੱਟ ਬੰਦੇ ਨੂੰ ਕਹਿੰਦਾ, ਕਹਿੰਦਾ ਕੁੱਟਾਂ ਨਾ ਯਾਰ ਹੋਰ ਕੀ ਕਰਾਂ। ਕਹਿੰਦਾ ਗੱਲ ਕੀ ਹੋ ਗਈ ਦੱਸ ਤਾਂ ਸਹੀ। ਕਹਿੰਦਾ ਸੇਠ ਸਾਡੇ ਸਰੋਵਰ 'ਚ ਮੱਛੀਆਂ ਦੇਖ ਕੇ ਕਹਿੰਦਾ ਗਾ ਵੀ ਆਏ ਹੋਏ ਕਿੰਨੀਆਂ ਵਧੀਆ ਮੱਛੀਆਂ, ਕਿੰਨੀਆਂ ਵਧੀਆ ਲੋਕ ਲੋਕ ਕਰਦੀਆਂ ਮੱਛੀਆਂ, ਜੇ ਕਿਤੇ ਇਹਨਾਂ ਦੇ ਪਕੌੜੇ ਬਣਾਏ ਹੋਣ ਨਾ ਸਵਾਦ ਆ ਜੇ। ਕਹਿੰਦਾ ਤੂੰ ਦੱਸ ਵੀ ਇਹਨੂੰ ਕੁੱਟਾਂ ਕਿ ਨਾ ਕੁੱਟਾਂ? ਕਹਿੰਦਾ ਚੱਲ ਕੋਈ ਨਾ, ਉਹ ਛੱਡ ਛੱਡ। ਸੇਠ ਨੂੰ ਛੱਡਤਾ ਜੀ। ਸੇਠ ਨੂੰ ਜੀ ਬੰਦਾ ਕਹਿੰਦਾ, ਕਹਿੰਦਾ ਮੇਰੀ ਗੱਲ ਸੁਣ ਓਏ, ਇਹ ਜਿਹੜੀਆਂ ਸਰੋਵਰ ਦੀਆਂ ਮੱਛੀਆਂ ਹੁੰਦੀਆਂ ਨੇ ਇਹਨਾਂ ਨੂੰ ਐਂ ਨਹੀਂ ਕਹੀਦਾ, ਇਹ ਭਗਤ ਹੁੰਦੀਆਂ ਭਗਤ। ਚਲੋ ਜੀ ਉਹ ਬੰਦਾ ਇੰਨਾ ਕਹਿ ਕੇ ਚਲਿਆ ਗਿਆ। ਚਲਿਆ ਗਿਆ ਤਾਂ ਜਦੋਂ ਘੰਟੇ ਕੇ ਬਾਅਦ ਵਾਪਸ ਆਇਆ ਤਾਂ ਜੱਟ ਜੀ ਸੇਠ ਨੂੰ ਫੇਰ ਢਾਈ ਬੈਠਾ। ਉਹ ਬੰਦੇ ਨੇ ਫੇਰ ਪੁੱਛਿਆ, ਉਹ ਕਹਿੰਦਾ ਮਿਲਖਾ ਸਿੰਘ ਤੂੰ ਫੇਰ ਸੇਠ ਨੂੰ ਢਾਈ ਬੈਠਾ, ਕੀ ਗੱਲ ਹੋ ਗਈ? ਜੱਟ ਕਹਿੰਦਾ ਢਾਉਣ ਵਾਲੀਆਂ ਗੱਲਾਂ ਤਾਂ ਸੇਠ ਆਪ ਕਰਦਾ। ਉਹ ਬੰਦਾ ਕਹਿੰਦਾ ਕੀ ਕਹਿੰਦਾ ਇਹ ਜਿਹਾ ਸੇਠ ਹੁਣ ਤੈਨੂੰ? ਕਹਿੰਦਾ ਮੇਰੇ ਕੰਨ ਕੋਲੇ ਆ ਕੇ ਕਹਿੰਦਾ ਵੀ ਤੂੰ ਕਿਤੇ ਭਗਤਾਂ ਦੇ ਪਕੌੜੇ ਖਾਧੇ ਆ। ਇੱਕ ਵਾਰ ਜੀ ਇੱਕ ਬੰਦਾ ਗੰਨੇ ਚੂਪੀ ਜਾਵੇ, ਗੰਨੇ ਚੂਪ ਚੂਪ ਜਿਹੜੇ ਛਿਲਕੇ ਸਿੱਟਦਾ ਸੀ ਜੀ, ਉਹ ਇੱਕ ਬੰਦਾ ਕੋਲ ਬੈਠਾ ਸੀ, ਉਹ ਬੰਦਾ ਛਿਲਕੇ ਚੂਪੀ ਜਾਵੇ ਜੀ। ਤਾਂ ਉਹ ਬੰਦੇ ਦਾ ਜਦੋਂ ਧਿਆਨ ਪਿਆ ਵੀ ਇਹ ਛਿਲਕੇ ਚੂਪੀ ਜਾਂਦਾ, ਉਹ ਉਹਨੂੰ ਕਹਿੰਦਾ, ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ, ਤੂੰ ਛਿਲਕੇ ਚੂਪੀ ਜਾਂਦਾ। ਉਹ ਅੱਗੋਂ ਬੰਦਾ ਪਤਾ ਕੀ ਕਹਿੰਦਾ ਜੀ, ਉਹ ਕਹਿੰਦਾ ਕੰਜਰਾ ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਆ। ਕਹਿੰਦਾ ਸਾਰੇ ਛਿਲਕੇ ਚੂਪ ਚੂਪ ਕੇ ਦੇਖ ਲੈ, ਕਿਸੇ ਵੀ ਛਿਲਕੇ 'ਚ ਤੂੰ ਇੱਕ ਬੂੰਦ ਰਸ ਦੀ ਨਹੀਂ ਛੱਡੀ। ਇੱਕ ਵਾਰ ਜੀ ਅਕਬਰ ਬੀਰਬਲ ਨੂੰ ਕਹਿੰਦਾ, ਕਹਿੰਦਾ ਯਾਰ ਮੈਂ ਸੁਣਿਆ ਤੇਰੇ ਜਿਹੜੇ ਪਿੰਡ ਦੇ ਲੋਕ ਨੇ ਤੇਰੇ ਵਰਗੇ ਬੜੇ ਦਿਮਾਗੀ ਨੇ। ਉਹ ਕਹਿੰਦਾ ਹਾਂਜੀ, ਇਸ 'ਚ ਤਾਂ ਕੋਈ ਸ਼ੱਕ ਨਹੀਂ। ਕਹਿੰਦਾ ਅੱਛਾ ਯਾਰ ਮੈਂ ਦੇਖਣੇ ਆ। ਕਹਿੰਦਾ ਦੇਖਣੇ ਕੀ ਹੈ ਜੀ, ਤੁਸੀਂ ਵਗ ਜਾਓ। ਚਲੋ ਜੀ ਅਕਬਰ ਭੇਸ ਬਦਲ ਕੇ ਪਿੰਡ 'ਚ ਜਦੋਂ ਗਿਆ, ਇੱਕ ਬੰਦਾ ਜੀ ਜਾਮਣ ਦੇ ਦਰਖਤ ਤੇ ਚੜ੍ਹਿਆ ਬੈਠਾ। ਅਕਬਰ ਜਦੋਂ ਥੱਲੋਂ ਦੀ ਲੰਘਣ ਲੱਗਿਆ ਜੀ ਤਾਂ ਉਹਨੇ ਦੇਖਿਆ ਵੀ ਜਾਮਣ ਤੇ ਬੰਦਾ ਚੜ੍ਹਿਆ ਹੋਇਆ। ਤਾਂ ਅਕਬਰ ਉਹ ਬੰਦੇ ਨੂੰ ਕਹਿੰਦਾ, ਕਹਿੰਦਾ ਯਾਰ ਜਾਮਣ ਹੀ ਖਵਾ ਦੇ। ਉੱਤੋਂ ਬੰਦਾ ਬੋਲਦਾ, ਕਹਿੰਦਾ ਖਵਾ ਦਿੰਦੇ ਆ, ਕਿਹੜੀਆਂ ਖਾਣੀਆਂ, ਠੰਡੀਆਂ ਖਾਣੀਆਂ ਕਿ ਗਰਮ ਖਾਣੀਆਂ? ਅਕਬਰ ਨੇ ਸੋਚਿਆ ਵੀ ਠੰਡੀਆਂ ਜਾਮਣਾਂ ਤਾਂ ਬਹੁਤ ਵਾਰ ਖਾਧੀਆਂ, ਗਰਮ ਖਾ ਕੇ ਦੇਖੀਏ।
ਉਹ ਬੰਦੇ ਨੂੰ ਕਹਿੰਦਾ ਕਹਿੰਦਾ ਗਰਮ ਖਾਣੀਆਂ ਨੇ। ਕਹਿੰਦਾ ਠੀਕ ਆ, ਹੁਣੀ ਸਿੱਟਦਾ। ਤਾਂ ਜੀ ਉਹ ਬੰਦੇ ਨੇ ਚਾਰ ਜਾਮਣਾਂ ਰੇਤੇ ਸਿੱਟਤੀਆਂ। ਰੇਤੇ ਸਿੱਟੀਆਂ ਤਾਂ ਅਕਬਰ ਨੇ ਚੱਕੀਆਂ। ਅਕਬਰ ਨੇ ਫੂਕਾਂ ਫਾਕਾਂ ਮਾਰ ਕੇ ਸਾਫ਼ ਕਰਕੇ ਖਾ ਲਈਆਂ ਜੀ। ਅਕਬਰ ਖਾ ਕੇ ਜਾਮਣਾ ਕਹਿੰਦਾ, ਨਾ ਯਾਰ, ਇਹ ਤਾਂ ਗਰਮ ਹੈ ਨਹੀਂ ਸੀ, ਇਹ ਤਾਂ ਠੰਡੀਆਂ ਨੇ। ਉਹ ਬੰਦਾ ਕਹਿੰਦਾ, ਠੰਡੀਆਂ ਨੇ? ਕਹਿੰਦਾ ਹਾਂ। ਕਹਿੰਦਾ, ਸਾਲਿਆ ਫਿਰ ਫੂਕਾਂ ਕਿਉਂ ਮਾਰੀਆਂ ਸੀ ਇਹਨਾਂ ਤੇ? ਜਾਮਣ ਤੋਂ ਇੱਕ ਗੱਲ ਯਾਦ ਆ ਗਈ ਜੀ, ਜਿਹੜੇ ਆਲਸੀ ਬੰਦੇ ਹੁੰਦੇ ਆ ਉਹਨਾਂ ਦਾ ਵੀ ਪਤਾ ਨਹੀਂ ਪਤੰਦਰ ਕਿੱਥੇ ਤੱਕ ਆਲਸ ਕਰ ਜਾਣ। ਇੱਕ ਆਲਸੀ ਬੰਦਾ ਜੀ ਜਾਮਣ ਦੇ ਦਰਖਤ ਥੱਲੇ ਪਿਆ, ਤਾਂ ਕੋਲ ਦੀ ਇੱਕ ਬੰਦਾ ਲੰਘਿਆ। ਜਦੋਂ ਲੰਘਿਆ ਤਾਂ ਆਲਸੀ ਉਹ ਬੰਦੇ ਨੂੰ ਕਹਿੰਦਾ ਕਹਿੰਦਾ ਬਾਈ ਗੱਲ ਸੁਣੀ। ਉਹ ਕਹਿੰਦਾ ਕੀ ਆ? ਕਹਿੰਦਾ ਯਾਰ ਮੈਨੂੰ ਜਾਮਣਾ ਹੀ ਝਾੜ ਦੇ। ਚਲੋ ਜੀ, ਉਹ ਬੰਦੇ ਨੇ ਜਾਮਣਾ ਝਾੜਤੀਆਂ। ਜਾਮਣਾ ਝਾੜਤੀਆਂ ਤਾਂ ਕਹਿੰਦਾ ਲੈ ਵੀ ਝਾੜਤੀਆਂ। ਕਹਿੰਦਾ ਐ ਨਹੀਂ ਬਾਈ, ਹੁਣ ਚੱਕ ਕੇ ਤਾਂ ਫੜਾ ਦੇ। ਚਲੋ ਜੀ, ਉਹ ਬੰਦੇ ਨੇ ਵਿਚਾਰੇ ਨੇ ਚੱਕ ਕੇ ਵੀ ਫੜਾਤੀਆਂ। ਜਦੋਂ ਫੜਾਉਣ ਲੱਗਿਆ ਕਹਿੰਦਾ ਨਹੀਂ ਬਾਈ, ਐਂ ਨਾ ਕਰ, ਮੇਰੇ ਮੂੰਹ 'ਚ ਤਾਂ ਪਾ ਦੇ। ਉਹਨੇ ਜੀ ਮੂੰਹ 'ਚ ਪਾਤੀਆਂ। ਮੂੰਹ 'ਚ ਪਾ ਕੇ ਜਾਮਣਾ ਜਦੋਂ ਉਹ ਤੁਰਨ ਲੱਗਿਆ, ਕਹਿੰਦਾ ਬਾਈ ਗੱਲ ਸੁਣ ਮੇਰੀ ਹੁਣ ਇੱਕ ਹੋਰ। ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਯਾਰ ਮੇਰੇ ਮੂੰਹ 'ਚੋਂ ਗਿਟਕਾਂ ਤਾਂ ਕੱਢ ਜਾ।